ਰਾਗ ਗੋੜੇ ਕਵੀਰ ਜੀ ਕੀ ਇੱਕੰਕਾਰ ਸਤਗੁਰ ਪ੍ਰਸਾਦ ਗੱਜ ਨਵ ਗੱਜ 10 ਗੱਜ 21 ਪੋਰੀਆ 1 ਤਨਾਈ ਸਾਨ ਸੂਤ ਨਵ ਖੰਡ 72 ਆਟ ਲਗੋਦ ਕਾਈ ਗਏ ਬਨਾਵਨ ਮਹੋ ਕਰ ਛੋੜਿਏ ਜਾਏ ਜਲਾਹੋ ਰਹਾਓ ਗਜੀ ਨ ਮਨੀਏ ਤੋਲ ਨ ਤੁਲਿਏ ਪਾਚਨ ਸੇਰ ਅਢਾਈ ਜੋ ਕਰ ਪਾਚਨ ਬੇਗ ਨ ਪਾਵੇ ਝਗਰ ਕਰੇ ਕਰ ਹਾਈ ਦਿਨ ਕੀ ਬੈਠ ਖਸਮ ਕੇ ਬਰਕਸ ਇਹ ਬੇਲਾ ਕਤ ਆਈ ਛੁੱਟੇ ਕੁੰਡੇ ਤਿਗੇ ਪੂਰੀਆ ਜਿਲੇ ਉਜਲੌਰ ਸਈ ਛੋਛੇ ਨਲੇ ਤੰਤ ਨੇ ਨਿਕਸੇ ਨਤਰ ਰਹੇ ਉਰ ਜਾਈ ਛੋੜ ਪਸਾਰ ਈਆ ਰਬ ਬਪਰੇ ਕਹੋ ਕਵੀਰ ਸਮਝਾਈ ਛੋਛੇ ਨਲੇ ਤੰਤ ਨੇ ਨਿਕਸੇ ਨਤਰ ਰਹੇ ਉਰ ਜਾਈ ਖੋੜੇ ਪਸਾਰ ਇਹਰ ਬਪਰੇ ਕਹੋ ਕਵੀਰ ਸਮਝਾਈ ਇਹ ਸ਼ਬਦ ਸਤਗੁਰ ਕਬੀਰ ਮਹਾਰਾਜ ਜੀ ਦਾ ਤਨ ਤਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਗੋੜੀ ਅੰਗ 335 ਤੇ ਸ਼ਿਸ਼ੋਬਤ ਹੈ ਸਤਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਰਾਹੀਂ ਸਰੀਰ ਦੀ ਬਣਤਰ ਨੂੰ ਇੱਕ ਜਿਲਾਹੇ ਦੀ ਤਾਣੀ ਦੇ ਨਾਲ ਸਮਝਾ ਰਹੇ ਕਿਉਂਕਿ ਉਹ ਜਿਲਾਹੇ ਦਾ ਕੰਮ ਕਰਦੇ ਸਨ ਤੇ ਉਹਨਾਂ ਨੇ ਸਰੀਰ ਦੀ ਬਣਤਰ ਨੂੰ ਕਿਵੇਂ ਲੈਂਦਾ ਉਹਦੇ ਵਿੱਚ ਉਹ ਸ਼ਬਦ ਦੇ ਰਹੇ ਸਮਝਾਉਣ ਕਰਦੇ ਕਿ ਇਹ ਜਿਹੜੇ ਵਿਸ਼ੇਵਕਾਰਾਂ ਦੇ ਨਾਲ ਸਰੀਰ ਜਿਹੜਾ ਫਸਿਆ ਹੋਇਆ ਵਿਸ਼ੇਵਕਾਰਾਂ 'ਚ ਇਹ ਜੇਕਰ ਨਹੀਂ ਛੱਡਦਾ ਤਾਂ ਇਹ ਜਿਹੜੀ ਤਾਣੀ ਹੈ ਇਹ ਉਲਜੀ ਰਹਿ ਜਾਣੀ ਹੈ ਸੋ ਸਤਗੁਰ ਕਬੀਰ ਮਹਾਰਾਜ ਸਮਝਾਦੇ ਗਜ ਨਵ ਗਜ 10 ਗਜ 21 ਸਪੂਰੀਆ 1 ਤਨਾਈ ਇੱਕ ਕਹਿੰਦੇ ਸਰੀਰ ਦੇ ਵਿੱਚ ਗਜ ਨਵ 9 ਗਜ ਕਹਿੰਦੇ 9 ਗੋਲ ਘਣ ਗਿਆ ਨੌ ਖਜ਼ਾਨੇ ਜਿਹੜੇ ਗੱਜ 10 10 ਇੰਦ੍ਰੇ ਲੱਗੇ ਹੋਏ ਦੋ ਨਾਸ ਦੋ ਅੱਖਾਂ ਹੈ ਦੋ ਕੰਨ ਹੈ ਮੂੰਹ ਹੈ ਗੁਦਾ ਹੈ ਲਿੰਗ ਹੈ ਸੋ ਇਹ ਜਿਹੜੇ 10 ਇੰਦ੍ਰੇ ਲੱਗੇ ਹੋਏ ਸੋ ਇਹ ਜਿਹੜੇ 10 ਇੰਦ੍ਰੇ 19 ਇਹ ਤੇ ਕਹਿੰਦੇ 21 ਪੂਰੀਆਂ ਪੰਜ ਸੂਖਮ ਤਤ ਪੰਜ ਅਸਥੂਲ ਤਤ 10 ਪ੍ਰਾਣ ਤੇ ਇੱਕ ਮਨ ਇਹ ਪੂਰੀ ਦੀ ਪੂਰੀ 40 ਗਜ ਦੀ ਕਹਿੰਦੇ ਇੱਕ ਤਾਣੇ ਬਣ ਗਈ ਜਿਹੜੀ ਸਰੀਰ ਦੀ ਸਾਡੀ ਬਣਤਰ ਹੈ ਗਜ ਨਵ ਗਜ 10 ਗਜ 21 ਸਪੂਰੀਆ 1 ਤਨਾਈ ਤਾਨ ਸੂਤ ਨਵ ਖੰਡ 72 ਪਾਟ ਲਗੋ ਉਦਕਾਈ ਇਹਦੇ ਕਹਿੰਦੇ ਨੌ ਜੋੜ ਹੈ ਨੌ ਖੰਡ ਬਣਾ ਸਰੀਰ ਦੇ ਵਿੱਚ ਨੌ ਜੋੜ ਹੈ ਚਾਰ ਬਾਹਾਂ ਦੇ ਜੋੜ ਚਾਰ ਲੱਤਾਂ ਦੇ ਇੱਕ ਤੜ ਤੇ 72 ਜਿਹੜੇ ਨਾੜੀਆਂ ਹੈ ਇਹਦੇ ਵਿੱਚ ਇੱਕ ਪੇਟ ਲੱਗਾ ਹੋਇਆ ਕਹਿੰਦੇ ਇਸ ਨੂੰ ਇੱਕ ਬਾਧੂ ਦਾ ਪੇਟ ਵੀ ਲੱਗਾ ਸੋ ਇਹਦੇ ਵਿੱਚ ਇੱਕ ਜਿਹੜੀ ਤਾਣੀ ਹੈ ਉਹਦੇ ਵਿੱਚ ਕਿਵੇਂ ਜੋੜਾ ਨੂੰ ਵੀ ਗਿਣ ਦਿੱਤਾ ਕਿੱਥੇ ਕਿੱਥੇ ਜੋੜੋ ਵੀ ਲਿਖ ਦਿੱਤੇ ਕਿੱਡੇ ਵੱਡੇ ਉਹ ਸੈਂਟਿਸਟ ਸ ਹੋਏ ਜਿਨ੍ਹਾਂ ਨੇ ਸ੍ਰੀ ਦੀ ਪੰਤਰ ਜਿਹੜੀ ਇੱਕ ਤਾਣੀ ਦੇ ਨਾਲ ਰਾ ਦਿੱਤੀ ਇਹ ਕਹਿੰਦੇ ਤਾਣੀ ਨੂੰ ਪਣਾਉਣ ਲਈ ਬਣਵਾਉਣ ਲਈ ਗਈ ਬਨਾਵਨ ਮਾਹੋ ਘਰ ਛੋੜੀਏ ਜਾਏ ਜਿਲਾਹੋ ਮਾਹੋ ਇੱਕ ਜਨਾਨੀ ਦਾ ਨਾਮ ਲਿਖ ਦਿੱਤਾ ਹੈ ਤਰੂ ਉਹ ਦੁਨੀਆ ਦੇ ਵਿੱਚ ਆਈ ਕਹਿੰਦੇ ਤੇ ਜਲਾਹੇ ਦੇ ਘਰ ਜਨਮ ਲੈ ਲਿਆ ਉਹ ਤਾਣੀ ਜਿਹੜੀ ਪੂਰੀ ਦੀ ਪੂਰੀ ਹੈ ਉਹ ਤਾਣੀ ਨੂੰ ਹੁਣ ਪੂਰੀ ਵੀ ਕਰਨਾ ਹੈ ਤੇ ਪਰਮਾਤਮਾ ਦੇ ਨਾਲ ਵੀ ਮਿਲਣਾ ਹੈ ਸੋ ਸਤਗੁਰ ਕਬੀਰ ਮਹਾਰਾਜ ਜੀ ਕਿਵੇਂ ਸਮਝਾ ਰਹੇ ਕਿ ਹੱਥ ਜਿਹੜੇ ਹੈ ਕਾਰਵਲ ਰੱਖਣੇ ਤੇ ਮਨ ਯਾਰਵਲ ਰੱਖਣਾ ਹੈ ਕਿਉਂਕਿ ਕਿਰਤ ਕਰਕੇ ਖਾਣੀ ਹੈ ਕਿਸੇ ਦੇ ਅੱਗੇ ਹੱਥ ਨਹੀਂ ਅਡਣਾ ਤੇ ਉਸ ਪਰਮਾਤਮਾ ਦੇ ਨਾਲੋਂ ਆਪਣੀ ਪ੍ਰੀਤ ਵੀ ਨਹੀਂ ਟੁੱਟਣ ਦੇਣੀ ਜਦ ਲਗਤਾਗਾ ਬਾਹੂ ਬਹੀ ਤਬਲਗ ਬਸ ਰਾਮਸ ਨਹੀਂ ਕਿਰਤ ਕਰਨੀ ਹੱਥ ਨਾਲ ਪਰ ਮਨ ਯਾਦ ਦੇ ਨਾਲ ਰੱਖਣਾ ਹੈ ਇਹ ਤਾਣੀ ਜਿਹੜੀ ਮਿਲੀ ਹੈ ਇਹ ਸਰੀਰ ਜਿਹੜਾ ਮਿਲਿਆ ਹੈ ਇਹਨੂੰ ਕਿਵੇਂ ਵਿਸ਼ੇ ਬਕਾਰਾਂ ਤੋਂ ਦੂਰ ਰੱਖਣਾ ਹੈ ਇਹ ਸਮਝਾ ਦੇ ਕਬੀਰ ਮਹਾਰਾਜ ਗਜੀ ਨਾ ਮਿਲਿਏ ਤੋਲ ਨਾ ਤੋਲੀਏ ਪਾਚਨ ਸ਼ੇਰ ਢਾਈ ਇਹ ਕਹਿੰਦੇ ਗਜਾ ਨਾਲ ਤਾਣੀ ਨਾਪੀ ਵੀ ਨਹੀਂ ਜਾ ਸਕਦੀ ਤੇ ਤੋਲਿਆਂ ਦੇ ਨਾਲ ਤੋਲੀ ਵੀ ਨਹੀਂ ਜਾ ਸਕਦੀ ਤੇ ਇਹਦੀ ਖਰਾਕ ਕੀ ਹੈ ਕਹਿੰਦੇ ਢਾਈ ਸ਼ੇਰ ਦੇ ਪਾਣ ਜਿਹੜੇ ਬੁੰਦੇ ਅਜਲਾਹ ਕਹਿੰਦੇ ਢਾਈ ਸੇ ਦੀ ਖਰਾਕ ਹੈ ਪਾਣ ਨੂੰ ਜਦੋਂਸੀਂ ਕਰਦੇ ਹਾਂ ਤੇ ਢਾਈ ਸੇ ਰਾਟਾ ਲੈ ਕੇ ਜੋ ਵੀ ਢਾਈ ਸੇ ਦੀ ਟਾਣੀ ਜੜੀ ਹੈ ਉਹ ਬੁੰਦੇ ਹਾਂ ਤੇ ਇਹ ਕਹਿੰਦੇ ਜੇਕਰ ਨਾਪਣੀ ਹੋਵੇ ਗਜਾਂ ਦੇ ਨਾਲ ਨਾਪ ਨਹੀਂ ਸਕਦੇ ਬਟਿਆਂ ਨਾਲ ਤੋਲ ਨਹੀਂ ਸਕਦੇ ਜੋਕਰ ਪਾਚਨ ਬੇਗ ਨਾ ਪਾਵੇ ਝਗੜ ਕਰੇ ਕਰਾਈ ਜੇਕਰ ਕਹਿੰਦੇ ਇਹਨੂੰ ਖਰਾਕ ਨਾ ਪੂਰੀ ਮਿਲੇ ਤੇ ਫਿਰ ਝਗੜਾ ਹੁੰਦਾ ਕਰ ਚ ਖਰਾਕ ਕੀ ਹੈ ਕਿ ਜਿਹੜੀ ਅਸੀਂ ਪਾਣ ਦਿੱਤੀ ਹੈ ਜੇ ਉਹ ਘਟ ਰਹਿ ਗਈ ਤੇ ਇਹ ਉਲਝ ਜਾਣਾ ਜੇ ਤਾਣੀ ਉਲਝ ਗਈ ਤੇ ਸਾਰਾ ਕੰਮ ਹੀ ਖਰਾਬ ਹੋ ਗਿਆ ਸੋ ਇਸ ਤਾਣੀ ਦੀ ਖਰਾਕ ਨੂੰ ਕਿਵੇਂ ਪੂਰੀ ਰੱਖਣਾ ਹੈ ਇਹ ਤਣ ਵਾਲੇ ਜਿਲਾਹੇ ਨੇ ਦੇਖਣਾ ਪਰ ਸਰੀਰ ਨੂੰ ਕਿਸ ਤਰੀਕੇ ਦੇ ਨਾਲ ਲੈਣਾ ਕਿ ਜਿਹੜਾ ਇਹਦੇ ਪਰਮਾਤਮਾ ਅੰਦਰ ਬੈਠਾ ਹੈ ਵਿਸ਼ੇ ਵਿਚਾਰਾਂ ਤੋਂ ਦੂਰ ਹੋ ਕੇ ਮੋਹ ਮਾਇਆ ਨੂੰ ਤਿਆਗ ਕੇ ਜੇਕਰ ਅਸੀਂ ਉਸ ਪਰਮਾਤਮਾ ਨਾਲ ਪ੍ਰੀਤ ਨਾਲ ਲਈ ਤਾਂ ਅਸੀਂ ਚਿੰਤਾ ਦੇ ਵਿੱਚ ਹੀ ਮਰ ਜਾਣਾ ਸਾਨੂੰ ਚਿੰਤਾ ਕਾਦੀ ਹੈ ਰਜੋ ਤਮੋ ਸਤੋ ਤਿੰਨੇ ਜਿਹੜੇ ਗੁਣ ਹੈ ਤਿੰਨ ਤਰ੍ਹਾਂ ਦੀ ਜਿਹੜੀ ਮਾਇਆ ਹੈ ਤ੍ਰਗੁਣੀ ਮਾਇਆ ਜਿਹੜੀ ਹੈ ਇਹ ਸਾਨੂੰ ਉਲਜਾਇਆ ਹੋਇਆ ਤੇ ਫਿਰ ਸਾਡੇ ਝਗੜਾ ਜਿਹੜਾ ਇਸੇ ਕਰਕੇ ਹੋ ਰਿਹਾ ਕਿ ਸਾਨੂੰ ਆ ਨਹੀਂ ਮਿਲਿਆ ਸਾਨੂੰ ਉਹ ਨਹੀਂ ਮਿਲਿਆ ਦੋਸ਼ ਕਿਸ ਨੂੰ ਦੇ ਰਹੇ ਹਨ ਪਰ ਜਿੰਨ ਸਰੀਰ ਸਾਜਿਆ ਉਹਨੂੰ ਤਾਂ ਭੁੱਲ ਗਏ ਦਿਨ ਕੀ ਬੈਠ ਖਸਮ ਕੀ ਬਰਕਸ ਇਹ ਬੇਲਾ ਕਤਾਈ ਇਹ ਤੇਰਾ ਜੀਵਨ ਜਿਹੜਾ ਹੈ ਇਹ ਤਾਂ ਬੀਤ ਜਾਣਾ ਇਹ ਮੁੜ ਕੇ ਹੱਥ ਨਹੀਂ ਆਉਣਾ ਤੇ ਦਿਨ ਕੀ ਬੈਠ ਕਸਮ ਕੇ ਬਰਕਸ ਉਸ ਖਸਮ ਨੂੰ ਤਾਂ ਤੂੰ ਜਿਆਦਾ ਨਹੀਂ ਕੀਤਾ ਜਿਸ ਖਸਮ ਨੇ ਇਹ ਤੈਨੂੰ ਸਰੀਰ ਦੇ ਕੇ ਭੇਜਿਆ ਨਾਲ ਸਵਾਸਾਂ ਦੀ ਰਸਤ ਦੇ ਕੇ ਭੇਜੀ ਕਿ ਤੂੰ ਜਾ ਕੇ ਉਸ ਪਰਮਾਤਮਾ ਨੂੰ ਯਾਦ ਰੱਖ ਜਿਸ ਨੇ ਤੈਨੂੰ ਇਹ ਤਨ ਦਿੱਤਾ ਜਿਸ ਨੇ ਤੈਨੂੰ ਇਹ ਮਨ ਦਿੱਤਾ ਪਰ ਤੇਰੇ ਹੱਥੇ ਬਿੱਲ ਆਉਣਾ ਨਹੀਂ ਜੇਕਰ ਤੂੰ ਇਸ ਬਿੱਲੇ ਨੂੰ ਖੰਜਾ ਲਿਆ ਤੇ ਫਿਰ ਬੈਠਾ ਪਛਤਾਉਣਾ ਪੈਣਾ ਫਿਰ ਲੇਖਾ ਦੇਣਾ ਸਹਿਲਾ ਯਾਦ دل ਸੁਝੀ ਉਸ ਸਾਚੇ دیਵਾਨ ਮੇ ਪੱਲਾ ਨਾ ਪਕਰੇ ਕੋਈ ਤੇ ਖਸਮ ਨੂੰ ਛੱਡ ਕੇ ਤੂੰ ਰਿਸ਼ਤੇ ਨਾਤੇ ਜਿਹੜੇ ਬਣਾ ਲੈ ਇਹ ਤਾਂ ਤੇਰੇ ਕੰਮ ਨਹੀਂ ਸਿਉਣੀ ਪਦਾਰਥਾਂ ਦੇ ਨਾਲ ਤੂੰ ਪਾਲਿਆ ਮੋ ਇਹ ਕੰਮ ਨਹੀਂ ਆਉਣੇ ਛੁੱਟੇ ਕੁੰਡੇ ਭਿੱਗੇ ਪੂਰੀਏ ਚਲਿਓ ਜਲਾਹੋ ਗੁਰਸਾਈ ਜਿਹੜੇ ਕਹਿੰਦੇ ਨੜੀਆਂ ਭੇਣ ਲਈ ਇੱਕ ਕੁੰਡੀ ਰੱਖੀ ਹੋਈ ਸੀ ਇਹ ਸਾਰਾ ਕੁਝ ਛੱਡ ਕੇ ਇੱਕ ਦਿਨ ਇੱਦੇ ਛੁੜਕੇ ਤਰਪਣਾ ਮੁੜ ਕੇ ਜਲਾਹਾ ਜਿਹੜਾ ਇਹ ਤਾਂ ਸਾਜੋ ਸਮਾਨ ਇੱਥੇ ਰਹਿ ਜਾਣਾ ਪਰ ਜਿਹੜੀ ਰਸਦ ਦੇ ਕੇ ਤਾਣੇ ਬਣਾ ਕੇ ਉਹਨੂੰ ਭੇਜਿਆ ਸੀ ਤੇ ਰਸਦ ਜਿਹੜੀ ਸਵਾਸਾਂ ਦੀ ਅਮੋਲਕ ਪੂੰਜੀ ਸੀ ਉਹਦੇ ਨਾਲ ਜਿਹੜਾ ਉਹਦਾ ਨਾਮ ਨਾ ਜਪਿਆ ਤੇ ਫਿਰ ਕੀ ਲੈ ਕੇ ਜਾਵੇਂਗਾ ਉਸ ਸੱਚੇ ਦਵਾਨ ਦੇ ਵਿੱਚ ਕੀ ਲੈ ਕੇ ਜਾਵੇਂਗਾ ਇਹ ਸੰਸਾਰ ਤਾਂ ਜੈਸਾ ਰੰਗ ਕੁਸੰਭਕਾ ਤੈਸਾ ਇਹ ਸੰਸਾਰ ਮੇਰੇ ਰਮਈਏ ਰੰਗਮੇਠਕਾ ਕੋ ਰਵਿਦਾਸ ਜਮਾ ਇਹ ਤਾਂ ਕੁੰਡੇ ਜਿਹੜੇ ਟੋਟੀ ਜਾਂਦੇ ਤਾਂ ਨਹੀਂ ਜਾਂਦੇ ਜਿਹੜੀਆਂ ਨੜੀਆਂ ਵਿੱਚੇ ਰਹਿ ਜਾਂਦੀਆਂ ਤੇ ਫਿਰ ਤੇਰਾ ਐਂਡ ਕਿਵੇਂ ਆਉਣਾ ਸ਼ੋਸ਼ੀ ਨੜੀ ਤੰਤ ਨੇ ਨਿਕਸੇ ਨਤਰ ਰਹੇ ਔਰ ਜਾਈ ਦੋ ਤਰ੍ਹਾਂ ਨਾਭੀ ਜਿਹੜੀ ਖੁੱਲਦੀ ਹੈ ਕਹਿੰਦੇ ਦੁਨੀਆ ਤੇ ਇੱਕ ਤਾਂ ਨਾਭੀ ਉਦੋਂ ਪੂਰਨ ਰੂਪ ਦੇ ਵਿੱਚ ਖੁੱਲ ਜਾਂਦੀ ਹੈ ਜਦੋਂ ਬੰਦੇ ਦੇ ਸਵਾਸ ਜਿਹੜੇ ਖਤਮ ਹੁੰਦੇ ਹੈ ਇੱਕ ਜਿਉਂਦੇ ਜੀਵ ਵੀ ਖੁੱਲਦੀ ਹੈ ਜੇ ਕਬ ਤੁਸੀਂ ਦਸਵੇਂ ਦੁਆਰ ਦੇ ਨਾਲ ਤੁਹਾਡਾ ਸੁੰਨ ਅਵਸਥਾ 'ਚ ਪਹੁੰਚ ਜਾਂਦੇ ਹੈ ਉਦਮ ਵੀ ਪੂਰਨ ਤੌਰ ਤੇ ਨਾਬੇ ਖੁੱਲ ਜਾਂਦੀ ਹੈ ਇਹ ਬ੍ਰह्म ਗਿਆਨੀ ਦੀ ਨਿਸ਼ਾਨੀ ਹੈ ਸ਼ੋਸ਼ੀ ਨੜੀ ਤੰਤ ਨੇ ਨਿਕਸੇ ਨਤਰ ਰਹੇ ਔਰ ਜਾਈ ਜਿਹੜੀ ਸਵਾਸਾਂ ਦੀ ਨਾੜੀ ਉਹਦੇ ਵਿੱਚ ਜਾਈ ਨਹੀਂ ਹੁਣ ਸਵਾਸ ਤੇ ਜਿਹੜਾ ਸਾਨੂੰ ਧੁੰਨੀ ਦਾ ਉਲਝਾਈ ਹੋਈ ਸੀ ਉਹ ਕਹਿੰਦੇ ਖੁੱਲ ਗਈ ਪੂਰੀ ਦੀ ਪੂਰੀ ਖਤਮ ਹੋ ਗਿਆ ਜੀਵ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਛੋੜ ਪਸਾਰ ਇਹ ਹੈ ਰੋ ਬੱਪਰੀ ਕਹੋ ਕਬੀਰ ਸਮਝਾਈ ਇਹ ਕਹਿੰਦੇ ਆ ਜਿਹੜਾ ਦੁਨੀਆ ਦਾ ਪਸਾਰਾ ਇਹਨੂੰ ਛੱਡ ਦੇ। ਇਹ ਪਾਗਲ ਕਿਉਂ ਬਣਿਆ ਬੈਠਾ? ਇਹ ਤਾਂ ਜਗਤ ਮੁਸਾਫਰ ਖੰਦਾ ਹੈ। ਇਹਦੇ ਵਿੱਚ ਨਾ ਉਲਝ। ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਆ। ਇਹ ਤਾਣੀ ਜਿਹੜੀ ਹੈ ਤੇਰੀ ਇਹ ਤਾਂ ਤਾਂ ਹੀ ਫਾਇਦਾ ਹੈ ਕਿ ਇਹਨੂੰ ਤਾਣੀ ਨੂੰ ਪੂਰੀ ਨੂੰ ਕੱਟ ਕੇ ਜਾਇਆ। ਤਾਣੀ ਪੂਰੀ ਬਣਾ ਕੇ ਜਾਇਆ। ਤਾਂ ਕਿ ਮੁੜ ਕੇ ਤਾਣੀ ਤੈਨੂੰ ਮਿਲੇ ਹੀ ਨਾ ਹੋ। ਇਹ ਤਾਣੀ ਜਿਹੜੀ ਇਹਨੂੰ ਤਿਆਗ ਕੇ ਜਾਣਾ ਹੈ। ਕਿਉਂਕਿ ਪ੍ਰੀਤ ਇੰਨੀ ਡੂੰਗੀ ਪਉਣੀ ਹੈ ਕਿ ਜਿਹੜਾ ਸੁਨਅਵਸਥਾ ਜੀਵਨ ਦੇ ਜੀ ਪ੍ਰਾਪਤ ਕਰਨੀ ਹੈ ਮਰੇ ਤੋਂ ਬਾਅਦ ਕਿਸੇ ਨੇ ਹੋਈ ਨਹੀਂ ਕਿਉਂਕਿ ਮਰਨ ਤੋਂ ਬਾਅਦ ਕਿਸ ਨੇ ਮੁਕਤੀ ਪਾਈ ਨਹੀਂ ਸੋ ਸਤਗੁਰ ਕਬੀਰ ਮਹਾਰਾਜ ਜੀ ਜੋ ਇਹ ਸਮਝਾਦੇ ਹੈ ਕਿ ਸਰੀਰ ਦੀ ਬਣਤਰ ਜਿਹੜੀ ਹੈ 40 ਗੱਜ ਦੀ ਤਾਣੀ ਜਿਹੜੀ ਮਿਲੀ ਹੈ ਜਿਹੜੀ ਕਿ ਨਾਪੀ ਤਜੱਕ ਜਾਣ ਸਕਦੀ ਤੋਲੀ ਵੀ ਨਹੀਂ ਜਾ ਸਕਦੀ ਇੱਕ ਜਲਾਹੇ ਦੇ ਜੀਵਨ ਨੂੰ ਤੇ ਦੂਸਰਾ ਸੰਸਾਰਕ ਜੀਵਨ ਨੂੰ ਲੈਂਦੇ ਹੋਏ ਅਸਲੀ ਇਸ ਜੀਵ ਨੇ ਇਹਨਾਂ ਤਾਣੀਆਂ ਦੇ ਵਿੱਚ ਜਿਹੜੇ ਸਾਡੇ ਸੂਖਮ ਸਰੀਰ ਹੈ ਜਿਹੜਾ ਸਾਡਾ ਅਸਥੂਲ ਸਰੀਰ ਹੈ ਇਹਦੇ ਜਿਹੜੇ ਫਰਕ ਹੈ ਕਿ ਸੂਖਮ ਸਰੀਰ ਦੀ ਕਦੀ ਵੀ ਮੌਤ ਨਹੀਂ ਹੁੰਦੀ ਜਿਹਨੂੰ ਅਸੀਂ ਨਿਰਗੁਣ ਸਰੀਰ ਕਹਿੰਦੇ ਹਾਂ ਅਸਥੂਲ ਨੇ ਮਰ ਜਾਣਾ ਖਤਮ ਹੋ ਜਾਣਾ ਸਵਾਸਾਂ ਦੀ ਪੂੰਜੀ ਜਦੋਂ ਖਤਮ ਹੋਈ ਸੋ ਇਸ ਜੀਵਨ ਦੀ ਬਾਜ਼ੀ ਨੂੰ ਜਿੱਤਣ ਲਈ ਉਸ ਪ੍ਰੇਮ ਪਰਬੂ ਦੇ ਨਾਲ ਪ੍ਰੀਤ ਪਾ ਲਈਏ ਪਰਮ ਪਿਤਾ ਦੇ ਨਾਲ ਪ੍ਰੀਤ ਪਾ ਲਈਏ ਤਾਂ ਕਿ ਇਹ ਜਿਹੜੀ ਤਾਣੇ ਹੈ ਚਾੜੀ ਗਜ ਦੀ ਮੁਰਕੇ ਨਾ ਮਿਲੇ ਇਹਨੂੰ त्याਗਣਾ ਹੈ ਜੇਕਰ ਮਿਲ ਗਈ ਤਾਂ ਚਾਰੀ ਖਾਣੀਆਂ ਜਿਹੜੀਆਂ ਉਹਨਾਂ ਦੇ ਵਿੱਚ ਦੀ ਫਿਰ ਲੰਘਣਾ ਪੈ ਜਾਣਾ ਜਨਮ ਮਰਨ ਦਾ ਚੱਕਰ ਪੈ ਜਾਣਾ ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਟਾੜੀਏ ਕਿ ਸੱਚ ਤੇ ਚੱਲਦੇ ਚੱਲਦੇ ਇਹ ਜੋ ਸਰੀਰ ਮਿਲਿਆ ਹੈ ਇਹਦੇ ਵਿੱਚ ਸਵਾਸਨ ਦੀ ਪੂੰਜੀ ਜਿਹੜੀ ਹੈ ਉਹਨੂੰ ਲਿਖੇ ਦੇ ਵਿੱਚ ਲਾਉਣ ਲਈ ਅਰਦਾਸ ਬੇਨਤੀ ਕਰੀਏ ਤਾਂ ਕਿ ਸਤਗੁਰੂ ਆਪ ਕਿਰਪਾ ਕਰਨ ਗਲਤੀਆਂ ਦੇ ਪੁਤਲੇ ਹੈ ਗਲਤੀਆਂ ਮਾਫ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ ਦਾ ਆਸਰਾ ਦਿੰਦੇ ਹੋਏ ਆਪ ਰਸਤਾ ਦਿਖਾਉਣ ਉਹਨਾਂ ਦੀ ਕਿਰਪਾ ਤੋਂ ਬਿਨਾ ਇਹ ਤਾਣੀ ਜਿਹੜੀ ਹੈ ਇਹ ਛਟਣੀ ਨਹੀਂ ਹੈ ਆਓ ਅੱਜ ਬੇਨਤੀ ਕਰਦੇ ਫਤਿ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ